ਭਾਫ ਕੱਢਦਾ ਭਾਫ ਹੈ। ਹਾਂ ਬਾਈ ਦੱਸੋ ਵੀ ਕਿਆ ਫਰਕ ਪਿਆ?
ਅਮਨੇ ਹੋ ਗਿਆ ਮੈਨੂੰ ਲੱਗਦੀ ਤਿੰਨ ਚਾਰ ਕੁਇੰਟਲ ਦਾ ਫਰਕ ਹੂੰ ਦੇਖ, ਅੱਜ ਪਤਾ ਲੱਗਦਾ ਅਸਲ 'ਚ, ਉਦੋਂ ਪਤਾ ਨਹੀਂ ਨਾ ਲੱਗਿਆ।
ਪੈ ਗਿਆ ਜੀ ਇਹਨਾਂ ਕੁ? ਉਦਣ ਪਤਾ ਨਹੀਂ ਲੱਗਿਆ।
ਲੈ
ਹੂੰ ਆ ਦੇਖੋ ਬਾਈ, ਆ ਦਾਣੇ ਹੀ ਪਏ ਹੇਠਾਂ ਜਿੰਨੇ ਵੀ ਪਏ ਆ ਸਿਰੇ ਤੱਕ।
ਹੂੰ ਲੈ ਅਮਨੇ ਬਹੁਤ ਹੈ।
ਆ ਦੇਖੋ,
ਬੱਲੇ ਬੱਲੇ ਬੱਲੇ, ਆਪਣੇ ਜੀ ਤੇ ਸਾਰੀ ਝਾੜ ਤੇ।
ਤੈਨੂੰ ਮੈਂ ਤਾਂ ਇਹ ਕਹਿੰਦਾ ਬਾਈ, ਆਪਾਂ ਨੂੰ ਦਿਖਦਾ ਘੱਟ ਨਾ।
ਬੱਲੇ ਬੱਲੇ।
ਆ ਦੇਖੋ ਇੱਕ ਸਾਈਡ ਬਾਈ ਸਾਰੀ ਉਹ ਚੱਕਦੇ।
ਹੂੰ ਅਮਨੇ ਇੱਕ ਹੋਰ ਆ, ਇਹ ਉੱਪਰ ਵੀ ਦਾਣਾ ਛੱਡਿਆ।
ਹਾਂਜੀ, ਛੱਡੇ ਨਹੀਂ, ਮੈਂ ਤੁਹਾਨੂੰ ਕਹਿੰਦਾ ਖਾਲੀ।
ਹਾਂ ਹਮ ਦੇ ਲੈ ਬਈ।
ਲਓ ਜੀ ਬਾਈ, ਪੰਜ ਸੌ ਪਝੱਤਰ ਨੂੰ ਆਪਣੇ ਨੂੰ Bumper ਲਾਉਣ ਦੀ ਪੂਰੀ ਤਿਆਰੀ ਹੈ ਤੇ ਚੌਵੀ ਜਾਂ ਛੱਬੀ ਇੰਚ ਲਾਉਂਗੇ ਬਾਈ। ਜਿਹੜਾ Bumper ਲਾਉਣਾ ਹੈ ਉਹ ਲੱਗਣਾ ਆਪਣਾ ਕੁਰਾਲੀ ਸ਼ਹਿਰ। ਤੇ ਵੀਰ ਕੇ ਗੱਲ ਹੋਈ ਵੀ ਆ Bumper ਵਾਲੇ ਗੱਲ, ਉਹ ਕਹਿੰਦਾ ਵੀ ਜਿਹੜਾ ਤੁਹਾਡੇ Bumper ਲਾਉਣਾ ਵੀ ਸਪੈਸ਼ਲੀ ਲੱਗਣਾ ਹੈ, ਆਪਾਂ ਨੇ ਗੋਬਿੰਦਗੜ੍ਹ ਤੇ ਪਲੇਟ ਕਟਾ ਕੇ ਲਿਆਉਣੀ ਹੈ, ਵੀ ਬਗੈਰ ਜੋੜ ਵਾਲਾ ਲਾਉਣਾ ਹੈ। ਤਾਂ ਕਰਕੇ ਬਾਈ ਇੰਨੀ ਵੇਟ ਕਰ ਰਹੇ ਆ, ਇੰਨੀ ਵੇਟ ਕਰ ਰਹੇ ਆ। ਉਹ ਕਹਿੰਦਾ ਬਾਈ, ਕਹਿੰਦਾ ਵੀ ਹਲੇ ਕਟਿੰਗ ਨਹੀਂ ਹੋਈ, ਆਪਣਾ ਵੀ ਟੈਂਪੂ ਵਾਲਾ ਵੀ ਨਹੀਂ ਮਿਲਿਆ, ਹਲੇ ਸਾਨੂੰ ਟਾਈਮ ਮਿਲੀ ਜਾਂਦੇ ਆ, ਨਹੀਂ ਤਾਂ ਵੀ ਹੁਣ ਨੂੰ ਕਰਦਾ ਲੱਗ ਜਾਣਾ ਤਾਂ। ਕਿੰਨੇ ਦਿਨ ਹੋ ਗਏ? ਮੈਂ ਕਿਹਾ
ਹਫਤਾ ਹੋ ਗਿਆ।
ਹਫਤਾ ਹੋ ਗਿਆ ਬਾਈ ਆਹੀ ਕੰਮ। ਅੱਜ ਵੀ ਵੀਰ ਨੂੰ ਫੋਨ ਕਰਿਆ ਤਾਂ ਫੁੱਲ ਤਿਆਰੀ ਸਾਡੇ ਵੱਲ ਤੇ ਤਾਂ ਵੀ ਕਰ ਲਵਾ ਲਈਏ। ਉਹ ਕਹਿੰਦਾ ਵੀ ਦੋ ਦਿਨ ਹੋਰ ਲੈ ਲਓ। ਹੁਣ ਦੋ ਦਿਨ ਦੀ ਹੋਰ ਵੇਟ ਕਰਨੀ ਪੈਣੀ ਹੈ।
ਦੋ ਦਿਨ ਘੁੰਮਿਆ ਨਾ ਤੂੰ।
ਦੋ ਦਿਨ ਹੁਣ ਅਸੀਂ ਫਿਰ ਹੋਰ ਪਾਸੇ ਘੁੰਮੇ ਆਉਣਾ, ਫਿਰ ਉਹ ਤੇ ਬਾਰਵਾਂ Bumper ਲਾ ਲੈਣਾ। ਚੱਲ ਮੈਂ ਇੱਕ ਫਿਰ ਸ਼ੋਅ ਜੀ ਦੇਖ।
ਪੜਦੀ।
ਹਾਂ, ਸ਼ੋਅ ਖੋਲ ਦਈਏ, ਲੜਾ ਕਰ ਦਈਏ।
ਖੋਲਦੀ ਲੜਾ ਕਰਦੀ।
ਗੱਲ ਸੁਣ ਲੈ, ਬਾਪੂ ਮੇਰਾ ਹੁਣੇ ਕਹਿੰਦਾ ਏ, ਕਹਿੰਦਾ ਓਰੀਜਨਲ ਸਮਾਨ ਤੁਸੀਂ ਕੁਝ ਨਹੀਂ ਛੱਡਿਆ ਤਾਂ ਸਾਰੇ ਖੋਲੇ, ਡੁਪਲੀਕੇਟ ਲਾਈ ਜਾਂਦੇ ਹੌਲੀ ਹੌਲੀ। ਜਸ਼ਨ ਟਾਇਰ ਦੱਸ ਕਿਵੇਂ ਹੈ?
ਵਧੀਆ ਐਨ ਇੱਕ ਨੰਬਰ,
ਇੱਕ ਨੰਬਰ। ਜਸ਼ਨ ਬਾਈ ਸਾਡੇ ਘਰ ਅੱਜ ਪਹੁੰਚਿਆ ਏ।
ਇੱਕ ਨੰਬਰ, ਇੱਕ ਨੰਬਰ।
ਜਸ਼ਨ ਨੂੰ ਮੈਂ ਹਾਲੇ ਛੇੜਦਾ ਹੀ ਤਾਂ, ਮੈਂ ਕਿਹਾ ਟਾਇਰ ਛੋਟੇ ਪਵਾ ਹੋ ਗਏ। ਕਹਿੰਦਾ ਜੇ ਹੋਰ ਬੜੇ ਪਾਉਣੇ ਤਾਂ ਪਿੱਛੇ ਬੜੇ ਪਾਉਣੇ ਪੈਣੇ ਆ ਸੋਲਾਂ ਦੇ।
ਹੂੰ।
ਨਹੀਂ, ਉਦਾਂ ਚੌੜੇ ਤਾਂ ਪੈ ਸਕਦੇ ਮੂਹਰੇ 'ਚ, ਚੌੜੇ ਤਾਂ ਪੈ ਸਕਦੇ ਜੇ ਮੂਹਰੇ ਪਾਉਣੇ, ਉਹ ਤਾਂ ਨੀਵੇਂ ਜਿਹੇ ਹੁੰਦੇ ਆ।
ਜਾਂ ਪੰਦਰਾਂ ਦੇ ਪਾਉਣੇ ਬਣੇ।
ਜਿਹੜਾ ਬਾਹਮਣ ਉਹਦੇ ਕੋਲ ਜੱਗੇ ਕੋਲ,
ਹੂੰ।
ਹੈਂ, ਦੋ ਫੁੱਟੇ ਜਿਹੜੇ ਇੱਕ ਫੁੱਟੇ ਚੱਲੇ ਪਏ।
ਨਹੀਂ, ਉਹ ਨੀ ਸੋਹਣੇ ਲੱਗਦੇ,
ਹਾਂ
ਜੱਗੇ ਬਾਹਮਣ ਵਾਲੇ ਵੀ ਪਾ ਕੇ ਦੇਖੂਗੇ।
ਆਹੀ ਠੀਕ ਆ।
ਹਾਂ ਜੱਗਿਆ ਹਾਂ
ਉਹ ਨਹੀਂ, ਉਹਦਾ ਛੋਟਾ ਜਿਹਾ ਹੋਣਾ ਟਰੈਕਟਰ, ਬਹੁਤ ਛੋਟਾ ਹੁੰਦਾ ਉਹਦਾ,
ਦੇਖੂਗੇ ਇੱਕ ਵਾਰ ਪਾ ਕੇ।
ਆ ਵੀ ਮੈਂ ਕਿਹਾ ਟਾਇਰ ਚੌੜਾ ਬਹੁਤ ਆ ਉੱਦਾਂ।
ਉਰੇ ਕਾਉਂਦੇ ਆ ਉਹਦੇ ਟਾਇਰ। ਉਹ ਉਹਦਾ ਉਰੇ ਕਾਉਂਦੇ ਟਾਇਰ ਉਹਦੇ।
ਹਾਂ ਉਹ ਇਹਦੇ ਕੋਲ ਉਚਾਈ ਹੋ ਜਾਂਦੀ ਨਾ।
ਹਾਂ, ਆਹੀ ਸੋਹਣਾ ਲੱਗਣਾ ਟਾਇਰ।
ਹੂੰ ਜੱਗੇ ਵਾਲੇ
ਨਹੀਂ, ਇੱਕ ਵਾਰ ਉਹ ਵੀ ਪਾ ਕੇ ਦੇਖੂਗੇ। ਹਾਂ, ਲਿਆ ਕੇ
ਲੈ ਮੈਂ ਮੈਂ ਲਾ ਰਹੀ ਆ ਸ਼ੋਅ ਜੀ। ਉਹ ਦੇ ਲੈ, ਇਹਨਾਂ ਦੀ ਸ਼ੋਅ ਕਿਵੇਂ ਆਉਣ ਲੱਗ ਗਈ ਨੇ ਅੱਗੇ ਸਾਈਡ ਨੂੰ ਖੁੱਲੇ ਕਰਦੀ।
ਨਾ।
ਸਟਾਰਟ ਕਰਕੇ ਦੇਖੀ, ਬਾਹਰ ਕੇ ਸਟਾਰਟ ਕਰਕੇ।
ਹੈਂ, ਸਲਾਂਸਰ ਦੇ ਬਗੈਰ ਦੇਖਣਾ ਹੈ।
Bumper ਵੀ ਤਾਂ ਹੀ ਕੱਟ ਪਾਉਣਾ ਪੈਂਦਾ, ਇੰਨਾ ਕੱਟ ਪਾਉਣਾ ਪੈਂਦਾ ਤਾਂ ਖੁੱਲਦੀ ਹੈ ਕਿਤੇ।
ਚੱਲ ਚਾਬੀ ਬਾਈ, ਅੱਜ ਸਲਾਂਸਰ ਦੇ ਬਗੈਰ ਵੀ ਸਟਾਰਟ ਕਰਕੇ ਦੇਖ ਲੈਣਾ ਕਿਵੇਂ ਆਵਾਜ਼ ਹੈ, ਪਟਾਕੇ ਨਾ ਮਾਰੇ।
ਜਦ Bumper ਲਵਾਉਂਗਾ ਨਾ, ਦੇਖਣਾ ਪੈਣਾ ਤੁਹਾਨੂੰ, ਸ਼ੋਅ ਖੁੱਲਦੀ ਹੋਣੀ ਚਾਹੀਦੀ, ਇੰਨਾ ਮੂਹਰੇ ਕੱਟ ਲੱਗਣਾ।
ਬਾਹਮਣ ਉਹ ਜਿਹੜਾ ਆਪਣਾ Bumper ਹੈ ਨਾ, ਉਹ Bumper ਵਾਲ ਨੂੰ ਕਿਹਾ ਬਾਈ ਵੀ ਮਤਲਬ ਕਹਿੰਦਾ ਸਪੈਸ਼ਲ ਕਟਿੰਗ ਆਉਂਦੀ ਹੈ।
ਜੇ ਮੂਹਰੇ ਨੂੰ ਸ਼ੋਅ ਖੁੱਲਦੀ, ਹਾਂ, ਇਹ ਮੂਹਰੇ ਨੂੰ ਸ਼ੋਅ ਖੁੱਲਦੀ ਹੈ, ਬਾਕੀਆਂ ਦੀ ਸਾਈਡ ਨੂੰ ਖੁੱਲ ਜਾਂਦੀ ਹੈ।
ਤੁਹਾਡੇ ਵਾਲੀ ਮੂਹਰੇ ਨੂੰ ਖੁੱਲਦੀ ਹੈ।
ਹਾਂ, ਮਹਿੰਦਰੇ ਦੀ ਤਾਂ ਹੀ ਫਿਰ ਉਹ
ਹੂੰ
ਆ ਫੜੀ ਓਏ।
ਹੱਥ ਪਾ ਕੇ ਤੂੰ
ਆ ਲਾਉਣਾ ਪੈਣਾ ਉੱਪਰ, ਲਾ ਦੇ ਪਹਿਲਾਂ।
ਹਾਂ।
ਹੂੰ ਹੂੰ ਨਹੀਂ ਨਹੀਂ ਮੈਂ ਕਿਹਾ ਲਾ ਲੈ ਇੱਕ ਵਾਰ, ਗੇਅਰ ਕੱਢ ਲਈ ਕਿਤੇ ਮੈਂ ਬ੍ਰੇਕ ਦੱਬ ਕੇ।
ਮਾਰ ਦੇ ਫਿਰ। ਉਹ ਆ ਗਿਆ।
ਹਾਂ ਭਾਫ ਕੱਢਦਾ ਭਾਫ।
ਇਹ ਉਹ ਦੇ
ਆ ਘੈਂਟ ਇਹ ਹੋਰ ਲੈਣ ਨਾਲ ਪਾਈਏ।
ਹੈ ਹਾਂ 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 ਬਾਪੂ ਵੀ ਆ ਗਿਆ ਬਾਈ ਇੱਧਰ।
ਰਹਿ ਰਾਜ ਤਾਂ ਨਹੀਂ ਹੁੰਦੀ ਤਾਂ ਖੋਲ ਕੇ ਗਾ ਪਤਾ ਕਿੰਨਾ ਪਾਉਣਾ ਉਹਦਾ ਢੋਲਕੀ ਬਾਹਰ ਆਉਂਦੀ ਹੈ।
ਗਾਹ ਪਾਉਂਦਾ ਇਹ ਤਾਂ ਹੈ, ਸਲਾਂਸਰ ਖੋਲ ਕੇ ਭਾਫ ਦੇ ਲੈ ਕਿਹੜੇ ਹਿਸਾਬ ਨਾਲ ਕੱਢਦਾ ਇਹ, ਕਿੰਨੀ ਵਿੱਚੋਂ ਘੁੰਮਦੇ ਆ ਚੱਕਰੇ ਹੈ ਜਸ਼ਨ ਹੈ ਸਪੀਡ
ਰੇਸ ਨਹੀਂ ਦੇਣੀ ਚਾਹੀਦੀ ਹੈਗੀ, ਰੇਸ ਨਾ ਦੇਵੇ।
ਅੱਗ ਕੱਢੂਗਾ ਉਰੇ ਨੂੰ ਇਹ
ਅੱਗ ਵੀ ਕੱਢ ਸਕਦਾ।
ਹੈਨਾ।
ਜਿਹੜੇ ਬਾਈ ਆਹ ਜਿਹੜਾ ਓਰੀਜਨਲ ਸਲੈਂਸਰ ਹੁੰਦਾ ਨਾ, ਉਹਦੇ ਵਿੱਚ ਜਾਲੀਆਂ ਹੁੰਦੀਆਂ, ਫਿਰ ਉਹ ਨਾ ਤਾਂ ਧੂੰਆਂ ਨਿਕਲ ਦਿੰਦਾ, ਸਾਹ ਹੌਲੀ ਹੌਲੀ ਕੱਢਦਾ ਨਾ।
ਹੂੰ
ਕਿਆ ਦੇਖਦਾ ਜਸ਼ਨ?
ਪਟਾਕੇ ਵੀ ਇਹੀ ਮਾਰਦਾ ਇਹਨੂੰ।
ਜਿਹੜਾ ਓਕੇ ਆ।
ਹੈਂ ਓਕੇ। ਇਹ ਵੀ ਬਾਈ ਜਿਹੜੇ ਆਪਾਂ ਨੇ ਰਿਮ ਬਦਲਾਏ ਨਾ, ਰਿਮਾਂ ਕਰਕੇ ਟਾਇਰ ਨੇ ਟੌਰ ਹੋ ਗਈ।
ਹਾਂ ਹਾਂ, ਮੈਂ ਵੀ ਆਪਣੇ ਰਿਮ ਬਦਲਾਏ ਤੇ ਮੈਂ ਤਾਂ ਸੱਤ ਦੇ ਪਵਾਏ ਨੇ।
ਹਾਂ ਇਹ ਅਸੀਂ ਨੌ ਸੋਲਾਂ ਵਾਲੇ ਰਿਮ ਪਵਾਏ ਬਾਈ, ਇੱਕ ਸੱਤ ਪੰਜਾਹ ਵਾਲੇ ਚ ਵੀ ਇਹ ਟਾਇਰ ਚੜ ਜਾਂਦਾ ਏ।
ਸੱਤ ਪੰਜਾਹ ਵਾਲੇ ਪੈਂਦੇ ਵੀ ਤੇ ਵਿੱਚ, ਪਰ ਮੈਂ ਰਿਮ ਪਵਾਏ ਤੇ ਫਲਾਫਟ ਆ ਜਾਂਦੀ ਟਾਇਰ 'ਚ।
ਹਾਂ ਇੱਕ ਬਾਈ ਸੱਤ ਪੰਜਾਹ ਵਾਲੇ ਆ, ਉਹਦੇ ਮਾ ਵੀ ਇਹ ਟਾਇਰ ਚੜ ਜਾਂਦਾ ਸੀ। ਹੁਣ ਨੌ ਸੋਲਾਂ ਵਾਲੇ ਪਵਾ ਲਏ ਤੇ ਬਾਈ, ਰਿਮ ਵੀ ਬੜੇ ਪਵਾਏ ਆ ਤੇ ਉਹਨਾਂ ਵਿੱਚ ਟਾਇਰ ਪਵਾਏ। ਇਹ ਤਕਰੀਬਨ ਵੀ ਜਿੰਨਾ ਟਾਇਰ ਚੌੜਾ ਉਨਾ ਹੀ ਚੌੜਾ ਰਿਮ ਹੁੰਦਾ ਏ। ਜਿਹੜਾ ਦੂਜਾ ਹੁੰਦਾ ਆਹ ਰਿਮ ਥੋੜ੍ਹਾ ਜਿਹਾ ਵਿੱਚ ਨੂੰ ਹੁੰਦਾ ਏ, ਘੁੱਟਮਾ ਹੁੰਦਾ ਏ, ਟਾਇਰ ਵਿੱਚ ਦੇ ਘੁੱਟਮਾ ਹੁੰਦਾ, ਉੱਪਰ ਤੇ ਫੁੱਲਮਾ ਹੁੰਦਾ, ਉਹ ਚੱਕਰ ਹੈ।
ਉਹ ਘੁੱਟਮਾ ਰਹਿੰਦਾ।
ਬਾਕੀ ਮੈਂ ਕਿ ਛਤਰੀ ਛੁਤਰੀ ਲਵਾ ਲਿਆਉਣੀ, ਵੀਰ ਨੂੰ ਫੋਨ ਕਰਿਆ ਪਿਆ, ਹੁਣ ਕਿਆ ਕਰੀਏ, ਜਿਹੜਾ ਟਾਈਮ ਲੱਗਣਾ ਉਹ ਤਾਂ ਲੱਗਣਾ ਹੀ ਹੈ। ਲਾ ਦਈਏ।
ਕਰਦਾ ਕਰਦਾ ਕਰਦਾ।
ਹਾਂ ਹੈਗਾ ਕੁਛ
ਆਹ
ਆ ਵੀ ਖੋਲਣਾ ਪੈਂਦਾ।
ਜਸ਼ਨ? ਕਿਆ ਹੁੰਦਾ ਇਹ?
ਇਹਦੇ ਨਾਲ ਪਟਾਕੇ ਮਾਰਿਆ ਕਰਦਾ।
ਇਹ ਹੁੰਦਾ ਯਾਰ ਕਲੀਨਰ, ਏਅਰ ਕਲੀਨਰ ਕਹਿੰਦੇ ਨੇ, ਏਅਰ ਕਲੀਨਰ।
ਫਿਰ
ਜੇ ਇਹਨੇ ਹੱਥਾਂ ਐ ਛੱਡੇ ਹੱਥ ਮਾਰੇ, ਉਹ ਨੂੰ ਪਟਾਕੇ ਨਿਕਲਣੇ ਤੇ
ਨਾ ਨਾ ਪਟਾਕੇ ਨਹੀਂ ਮਾਰਨੇ।
ਨਾ ਨਾ, ਆਈ ਨਹੀਂ ਨਿਕਲਦਾ ਇਹਦੇ ਉਹ ਪਟਾਕਾ ਉਹ ਅੱਗ ਥੋੜੀ ਕੱਢਦਾ।
ਨਿਕਲਨੇ ਮਰਾਏ ਤੇ ਹਾਂ ਵੱਜਦੇ ਆ। ਅੱਗ ਕੱਢਦਾ ਉਹ ਜਾਂ ਹਵਾ ਹੀ ਨਿਕਲਣੀ ਉਹਦੇ ਚੋਂ।
ਚਲ ਸ਼ੋ ਸ਼ੂ ਕਸੀਏ, ਹੁਣ ਵਿਹਲੇ ਆ ਬਾਈ ਅਸੀਂ। ਹੁਣ ਤੁਹਾਨੂੰ Bumper ਲੱਗਿਆ ਬਾਈ ਦਿਖਾਉਂਗੇ ਜਿੱਦਣ ਆਏ ਸੀ। ਲਾ ਦੇ ਲਾ ਦੇ ਆ ਵੀ ਕਹੇ ਜਾ ਨਾ ਵਿੰਗਾ ਜਿਹਾ। ਸਿੱਧਾ ਜਿਹਾ ਚਾਹੀਦਾ ਦਾ। ਜਸ਼ਨ ਦੇਖ ਕੇ ਇੱਧਰਲੇ ਆਪਣੇ ਹੱਥ ਕੋਲ ਦੇਖ ਕੇ ਲਾ, ਇਹਦੀ ਕਿੱਕਣ ਲੱਗਦੀ ਹੈ। ਹੱਥ ਕੋਲ ਦੇਖ ਇੱਧਰ ਨਿਗਾਹ ਗਿਲ, ਇਹ ਹੋਰ ਤਰੀਕੇ ਕੇ ਲੱਗਦਾ ਪਹਿਲਾਂ। ਹਾਂ ਦੇਖ ਵਿੱਚ ਨੂੰ ਕਰਨਾ ਪੈਂਦਾ ਬਾਰਵਾਂ। ਓਕੇ ਹੈ ਨਾ?
ਉਹ ਖੁੱਲਦਾ ਵਧੀਆ ਹੈ, ਐਂ ਵਿੱਚ ਨੂੰ ਕਰਨਾ ਪੈਂਦਾ।
ਹਾਂ ਹੁਣ ਤਾਂ ਨਹੀਂ ਖੁੱਲਦਾ ਨਾ, ਲੋਕ ਹੈ ਨਾ ਦੂਏ ਲੋਟ।
ਨਾ ਹਾਂ
ਆ ਦੇਖੋ ਹੁਣ ਇਹਨੂੰ ਸਮਝ ਲੱਗ ਗਿਆ ਜਸ਼ਨ ਨੂੰ, ਪਹਿਲਾਂ ਸਮਝ ਨਹੀਂ ਤਾਂ ਲੱਗਿਆ, ਘੁਮਾ ਕੇ ਪਾਉਣਾ ਪੈਂਦਾ। ਲੈ ਮੈਂ ਨੂੰ ਵੀ ਨਹੀਂ ਲਾਉਣਾ ਹੁੰਦਾ, ਸਿੱਖ ਲੈ ਵੀ ਕਿੱਕਣ ਲੱਗਦਾ ਹੈ।
ਇਹ ਤਾਂ ਆ ਜੀ ਨਾਲ।
ਆ ਹਾਂ ਰਹਿਣ ਦੇ, ਹੁਣ ਨਾ ਖੋਲੀ। ਜਸ਼ਨ ਲੱਗ ਗਿਆ, ਉੱਕਣੀ ਲੱਗਦਾ ਇਹ ਵੀ।
ਹੂੰ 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 ਠੀਕ ਹੈ।
ਬਸ ਠੀਕ ਆ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਪ੍ਰਧਾਨ ਬਾਈ ਦੇ ਖੇਤਾਂ 'ਚ ਆਏ ਪਏ ਆ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜਿਹੜੇ ਸਾਡੇ ਕਨੀ ਅਹਿਣ ਪਈ ਪਈ ਤਾਂ ਤਕਰੀਬਨ ਦਸ ਮਿੰਟ ਹੈ ਵੀ ਪੱਕੀਆਂ ਕਣਕਾਂ ਤੇ ਕਿੰਨਾ ਕਸਰ ਕਰਿਆ ਪ੍ਰਧਾਨ ਬਾਈ ਦੀ ਕਣਕ 'ਚ ਦਿਖਾਉਂਦੇ ਤੁਹਾਨੂੰ। ਬਾਈ ਦੱਸੋ ਵੀ ਕਿਆ ਫਰਕ ਪਿਆ?
ਹਾਂ ਅਮਨੇ ਹੋ ਗਿਆ ਮੈਨੂੰ ਲੱਗਦੀ ਤਿੰਨ ਚਾਰ ਕੁਆਂਟਲ ਦਾ ਫਰਕ।
ਪੈ ਗਿਆ ਜੀ ਇਹਨਾਂ ਦਾ?
ਹੂੰ ਦੇਖ ਅੱਜ ਪਤਾ ਲੱਗਦਾ ਅਸਲ 'ਚ, ਉਦੋਂ ਪਤਾ ਨਹੀਂ ਨਾ ਲੱਗਿਆ।
ਉਦਣ ਪਤਾ ਨਹੀਂ ਲੱਗਿਆ।
ਲੈ
ਹੂੰ ਆ ਦੇਖੋ ਬਾਈ, ਆ ਦਾਣੇ ਹੀ ਪਏ ਆ ਹੇਠਾਂ ਜਿੰਨੇ ਵੀ ਪਏ ਆ ਸਿਰੇ ਤੱਕ।
ਹੂੰ ਲੈ ਅਮਨੇ ਬਹੁਤ ਬਹੁਤ ਹੋ ਗਏ ਚਿੱਟੇ ਚਿੱਟਾ ਹਨਾ।
ਹੂੰ ਇਹ ਬਾਈ ਜਿਹੜੀ ਬਲਬ ਵੱਜੀ ਆ, ਇਹ ਫਿਰ ਦੂਏ ਤੀਏ ਦੇ ਰੰਗ ਵੀ ਬਦਲਦੀ ਆ, ਚਿੱਟੀ ਹੋ ਜਾਂਦੀ ਨਾ।
ਹਾਂ ਆਦੇ ਚਿੱਟੀ ਆਦੇ ਆਦੇ ਹਮਨੇ ਲੈ ਆਦੇ ਲੈ ਜੋ ਤਿੰਨ ਦਾਣੇ ਨਿਕਲੇ, ਤਿੰਨ ਤੇ ਵੀ ਚਾਰ ਪੰਜ ਦਾਣੇ ਨਿਕਲੇ ਇੱਕ ਬਾਲੇ ਚੋਂ।
ਹੂੰ ਆਪਾਂ ਆਹ ਦੇਖ ਤੂੰ ਇਹਦੇ ਵਿੱਚ ਬਾਈ ਕਿੰਨੇ ਆ।
ਹਾਂ ਆਦੇ ਝਾੜ ਤੇ।
ਆ ਆ ਸਾਰੇ ਖੁੰਝਾ ਝਾੜਤਾ,
ਹਾਂ ਹੁਣ ਪਤਾ ਤਾਂ ਲੱਗਣ ਲੱਗਿਆ ਵੀ ਬੱਲ ਚਿੱਟੀ ਹੋਣ ਲੱਗੀ ਨਾ।
ਚਿੱਟੀ ਹੋਣ ਲੱਗ ਗਈ।
ਹਾਂ ਦੇਖ ਲੈ ਕਿੰਨੇ ਕਿੰਨੇ ਦਾਣੇ ਝਾੜ ਤੇ, ਹਲੇ ਵਿੱਚ ਫਸੇ ਵੀ ਵੀ ਆ।
ਫਸੇ ਪਏ ਵੀ ਐ ਕਿਉਂਕਿ ਬਾਈ ਕਣਕਾਂ ਦਾ ਪੰਜ ਚਾਰ ਮਿੰਟ ਦੀ ਗੇਮ ਸੀ ਬਾਈ ਨਾ, ਥੱਲੇ ਗਿਰਦੇ ਆ।
ਹੂੰ ਆ ਦੇ ਹਮਨੇ ਆ ਦੇ ਲੈ ਗਿਰਦੇ। ਹਾਂ ਆ ਦੇ।
ਪੰਜ ਚਾਰ ਬਾਈ, ਪੰਜ ਚਾਰ ਦਿਨ ਦੀ ਹੋ ਗਈ ਨਾ, ਪੰਜ ਚਾਰ ਨਹੀਂ ਦਸ ਕੁ ਦਿਨ ਦੀ ਗੇਮ ਸੀ।
ਹਾਂ ਵੀਹ ਦਿਨ ਲੱਗ ਜਾਣੇ ਹਲੇ, ਠੰਡ ਹੋ ਗਈ।
ਮੀਂਹ ਕਰਕੇ ਆ, ਜੇ ਨਾ ਪੈਂਦਾ ਤਾਂ ਹੈ ਤਾਂ ਦਸ ਕੁ ਦਿਨ ਦਾ ਕੰਮ ਤਾਂ।
ਹੂੰ ਹਾਂ ਦਸ ਦਿਨ ਦਾ ਕੰਮ, ਬਹੁਤ ਗਰਮੀ ਸੀ ਨਾ, ਵਢਾ ਦੇਣੀ ਸੀ ਅਗਲੇ ਮਹੀਨੇ।
ਦੇਖ ਲੈ ਬਾਈ ਕਿਆ ਚੀਜ਼ ਹੈ ਹਣ ਹੈ, ਕੁਛ ਵੀ ਕਰ ਸਕਦੀ ਹੈ।
ਹੋਰ ਕਿਆ ਚਮਕੌਰ ਸਾਹਿਬ ਜ਼ਿਆਦਾ ਪਈ ਆਪਾਂ ਤੋਂ।
ਅੱਛਾ, ਇਹ ਤਾਂ ਬਾਈ ਗੱਡੀਆਂ ਦੇ ਸ਼ੀਸ਼ੇ ਵੀ ਕਹਿੰਦੇ ਭੰਨ ਦਿੰਦੀ ਹੈ ਫਿਰ ਜੇ ਆਪਣੀ ਆਈ ਪਾ ਜਾਵੇ।
ਹਾਂ ਹਾਂ ਐ ਤਾਂ ਉਰੇ ਤੋਂ ਦੋ ਕਿਲੋਮੀਟਰ ਪਈ ਹੋਣੀ ਨਾ।
ਪਈ ਨਹੀਂ ਹੈਗੀ ਕਿੱਥੇ ਜੀ?
ਮਾਡੇ 'ਚ ਨਾ, ਮਾਡੇ 'ਚ ਪਈ ਨਹੀਂ, ਦਰਿਆ 'ਚ ਘੱਟ ਆ ਕਹਿੰਦੇ।
ਮੰਡੀ 'ਚ ਪਈ ਨਹੀਂ? ਅੱਛਾ ਜੀ,
ਹਾਂ ਇੱਧਰ ਆਪਣੇ ਜ਼ਿਆਦਾ। ਚਲੋ ਫਿਰ ਵੀ ਬਚਾਓ ਹੋ ਗਿਆ।
ਚਲੋ ਮਹਾਰਾਜ ਨੇ ਫਿਰ ਵੀ ਜ਼ਿਆਦਾ ਰੱਖ ਲਏ।
ਹੋਰ ਕਿਆ ਨੁਕਸਾਨ ਹੈਗਾ ਮਨੇ ਬਾਈ।
ਨੁਕਸਾਨ ਤਾਂ ਕਰਿਆ ਚੱਲ ਬਾਈ ਜਿੰਨਾ ਕੁ ਹੋਇਆ ਕਿ ਨਹੀਂ ਜੀ।
ਹੂੰ ਜਿਹੜੀ ਪਛੇਤੀ ਕਣਕ ਆ ਉਹਦਾ ਨਹੀਂ ਹੈਗਾ।
ਪਛੇਤੀ ਰਾਏ ਆ ਜੀ, ਝੜੀ ਨਹੀਂ ਹੈਗੀ, ਉਹ ਹਰੀ ਹੈ।
ਹਾਂ ਉਹ ਹਰੀ ਆ। ਹੂੰ
ਜਿਹੜੀ ਅਗੇਤੀ ਤੈਨੂੰ ਮਾਰ ਕਰੀ ਜੀ,
ਹਾਂ ਅਗੇਤੀ ਨੂੰ ਮਾਰ ਕਰੀ ਆ। ਜਿਹਦੇ ਗੋਭੀ ਸਰੋਂ ਖੜੀਆਂ ਦੀਆਂ ਪੱਕੀਆਂ ਉਹ ਵੀ ਝਾੜਤੀਆਂ।
ਗੋਭੀ ਸਰੋਂ ਵੀ ਝਾੜਤੀਆਂ ਜੀ।
ਹਾਂ ਗੋਭੀ ਸਰੋਂ ਤਾਂ ਮੈਨੂੰ ਲੱਗਦੀ ਬਹੁਤ ਝਾੜੀ ਹੋਣੀ ਆ ਬਾਈ, ਉਹਦੀ ਫਲੀ ਖੁੱਲ ਜਾਂਦੀ ਆ।
ਗੋਭੀ ਸਰੋਂ ਨੂੰ ਬਾਈ ਜ਼ਿਆਦਾ ਨੁਕਸਾਨ ਹੈ। ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਇੰਨਾ ਸ਼ੁਕਰ ਕਰ ਤੂੰ ਮੀਂਹ ਪੈ ਕੇ ਪਈ ਆ, ਜੇ ਕਿਤੇ ਸੁੱਕੀ ਪੈਂਦੀ ਫੇਰ ਦੇਖ ਲੈ ਕਿਆ ਕੋ ਕਰਨਾ ਦਾ, ਸੁੱਕੀ ਝਾੜ ਦਿੰਦੀ ਆ।
ਹੂੰ ਬਾਈ ਇੱਕ ਦਿਨ ਪਹਿਲਾਂ ਥੋੜ੍ਹਾ ਜਿਹਾ ਮੀਂਹ ਪੈ ਗਿਆ ਤਾਂ ਉੱਤੇ ਬਾਰ੍ਹਵਾਂ ਪਈ ਹੈ। ਪਹਿਲਾਂ ਵੀ ਮੀਂਹ ਪੈ ਕੇ ਹਟੇ ਤਾਂ ਘੰਟਾ ਕੇ ਪਹਿਲਾਂ ਬਾਰ੍ਹਵਾਂ ਇੱਕੇ ਲਾਤ ਆ ਗਈ, ਪਤਾ ਹੀ ਨਹੀਂ ਲੱਗਿਆ ਬਾਈ।
ਹਾਂ ਹਾਂ ਮੈਂ ਵੀ ਉਦੋਂ ਟਿੱਬੀ ਸਾਹਿਬ ਗਿਆ ਵਾ ਤਾਂ
ਉੱਥੇ ਪਤਾ ਲੱਗਿਆ ਤੁਹਾਨੂੰ?
ਉੱਥੇ ਥੋੜੀ ਪਈ ਆ ਜਮਾਂ ਹੀ। ਮੈਂ ਕਿਹਾ ਚੱਲ ਬਚਾਓ ਹੋ ਗਿਆ।
ਹਾਂ
ਜਾਂ ਮੈਂ ਤੈਨੂੰ ਫੋਨ ਕਰਿਆ ਵੀ ਆ ਜਾਓ ਇੱਥੇ ਨੂੰ, ਤੂੰ ਕਹਿੰਦਾ ਇੱਥੇ ਐਨੇ ਬਹੁਤ ਪੈ ਗਈ।
ਹਾਂਜੀ
ਮੈਂ ਕਿਹਾ ਜਾਓ ਤੁਹਾਡੀ ਦੀ।
ਬਾਈ ਬਹੁਤ ਪੈ ਗਈ, ਅਸੀਂ ਖੜੇ ਹੀ ਹੈਰਾਨ ਰਹਿ ਗਏ।
ਹੂੰ
ਕਰ ਵੀ ਕਿਆ ਸਕਦਾ ਬੰਦਾ, ਕਰ ਹੀ ਨਹੀਂ ਸਕਦਾ ਬਾਈ ਕੁਛ, ਇਲਾਜ ਬਾਈ ਕੋਈ ਨਹੀਂ ਹੈਗਾ
ਨਹੀਂ ਨਹੀਂ ਕੁਛ ਨਹੀਂ ਕਰ ਸਕਦੇ ਬਾਈ, ਮਹਾਰਾਜ ਅੱਗੇ ਕਿਸੇ ਦਾ ਜ਼ੋਰ ਨਹੀਂ ਬਾਈ।
ਇਹਦਾ ਬਾਈ। ਜੇ ਸਮਝ ਲਓ ਵੀ ਅੱਧਾ ਘੰਟਾ ਪੈ ਜਾਵੇ ਲਗਾਤਾਰ ਡੁੰਡੇ ਹੋਏ ਨਹੀਂ ਕਣਕ ਨਹੀਂ।
ਲੈ ਲੱਭਣੇ ਹੀ ਕੁਛ ਨਹੀਂ ਆਮਨੇ, ਦਸ ਮਿੰਟੇ ਲਾਏ ਵੀ ਦੇ ਲੈ ਕਿਆ ਕੁਛ ਕਰਤਾ।
ਇੱਕ ਵਾਰ ਪਤਾ ਨਹੀਂ ਕਿਸੇ ਵੀਰ ਨੇ ਕਿਹਾ ਤਾਂ ਕਹਿੰਦਾ ਵੀ ਸਾਡੇ ਜਿੱਡੇ ਜਿੱਡੇ ਆਂਡੇ ਹੁੰਦੇ ਐਡੇ ਐਡੀ ਪਈ ਤੀ।
ਪਈ ਤੀ ਬਾਈ।
ਉਹ ਤਾਂ ਭਾਈ ਕੁਛ ਵੀ ਨਹੀਂ ਛੱਡਦੀ ਹੋਣੀ, ਤਾਂ ਟੀਨਾਂ ਤੋੜ ਦਿੰਦੀ ਹੋਣੀ ਆ।
ਹਾਂ ਪਹਿਲਾਂ ਪਈ ਤੀ ਇੱਧਰ ਸਰਦੂਲਗੜ੍ਹ ਕਿੰਨੀ, ਜਦ ਵੀ ਖਾਸਾ ਨੁਕਸਾਨ ਕਰਿਆ ਉੱਧਰ।
ਹੂੰ
ਸਾਡੇ ਜਾਣੀ ਬਹੁਤ ਚਿਰ ਟਾਈਮ ਬਾਅਦ ਪਈ ਆ ਹੁਣ।
ਆਪਣੇ ਸਾਡੇ ਨਹੀਂ ਪਈ ਬਾਈ, ਬਹੁਤ ਟਾਈਮ ਬਾਰੇ ਪਈ ਆ,
ਹਾਂ ਸਾਡੇ ਤਾਂ ਮੈਨੂੰ ਉਮੀਦ ਆ ਵੀ ਪੰਦਰਾਂ ਸਾਲ ਬਾਅਦ ਹੀ ਪਈ ਆ।
ਪੰਦਰਾਂ ਸਾਲ ਬਾਰੇ ਪਈ ਆ ਬਾਈ।
ਹੂੰ ਹਾਂ ਪੰਦਰਾਂ ਸੋਲਾਂ ਸਾਲ ਬਾਅਦ ਪਈ ਅੱਜ।
ਦੇਖ ਲੈ ਸਮਾਂ ਦੇਖ ਲਓ ਬਾਈ ਕਿਹੋ ਜਿਹਾ ਆਉਣ ਲੱਗ ਗਿਆ, ਪਾਣੀ ਹਨੇਰੀ ਝੱਖੜ ਹੈਣ ਲਗਾਤਾਰ ਆਏ ਬਾਈ, ਵਧੇ ਰਿਹਾ ਕੰਮ।
ਹੂੰ ਹੁਣ ਦੋ ਹੋਰ ਕਿਆ, ਦੋ ਮਹੀਨੇ ਇਹੀ ਕੰਮ ਰਹਿਣਾ, ਪਤਾ ਨਹੀਂ ਕਿਆ ਕਰੋਪੀ ਆ ਕਿਆ ਨਹੀਂ।
ਹੂੰ
ਹੁਣ ਦੋ ਮਹੀਨੇ ਇਹੀ ਕੰਮ ਰਹਿਣਾ।
ਬਿਲਕੁਲ ਬਾਈ।
ਹਾਂ,
ਉਰੇ ਕਿਆ ਬੀਜਿਆ ਬਾਈ?
ਇਹ 'ਚ ਬਾਜਰਾ ਬੀਜਿਆ ਉਹਨੇ।
ਬਾਜਰਾ ਬੀਜਿਆ ਬਾਈ।
ਹਾਂ, ਕਲਮ ਵਾਲਾ ਖੇਤ ਖਾਲੀ ਹੋਇਆ ਤਾਂ ਇਹ 'ਚ ਬਾਜਰਾ ਬੀਜਤਾ।
ਠੀਕ ਆ। ਬਾਜਰਾ ਬੂਟੇ ਬਾਟੇ ਬਾਈ ਸੁੱਕੇ ਤਾਂ ਨਹੀਂ ਹੈਗੀ?
ਨਹੀਂ, ਬੂਟਾ ਕੋਈ ਨਹੀਂ ਸੁੱਕ।
ਕਿਰਪਾ ਬਾਬੇ, ਠੀਕ ਰਿਹਾ ਕੰਮ,
ਹਾਂ, ਮਹਾਰਾਜ ਦੀ ਕਿਰਪਾ ਗੱਲ ਠੀਕ ਆ ਬੂਟੇ।
ਠੀਕ ਹੀ ਰਿਹਾ ਬਾਈ।
ਹਾਂ
ਕੰਬਾਈਨ ਚੱਲੂ
ਹਾਂ, ਕਮਾਈ ਚੱਲੂ।
ਕਿ ਦਾਤੀ ਚੱਲੂ?
ਨਹੀਂ, ਕਮਾਈਨ ਵਾਲਾ ਐ ਤਾਂ ਇੱਕ ਕਹਿੰਦਾ ਭੈਣੀ ਵੱਢਣੇ ਨੂੰ, ਕਹਿੰਦਾ ਮੈਂ ਵੱਢ ਲੈਣਾ, ਮੈਂ ਕਢਾ ਦੂੰਗਾ।
ਹੂੰ ਨਹੀਂ ਬਾਈ, ਹੁਣ ਪਤਾ ਕਿਆ ਗੱਲ ਹੈ, ਹੁਣ ਜੇ ਦੂਏ ਲੋਟ ਵੱਢੂਗੀ ਤਾਂ ਦਾਣੇ ਝੜਨੇ ਆ।
ਹੂੰ ਹੂੰ
ਕੰਬਾਈਨ ਵਾਲਾ ਲੋਟ ਆ ਸਿਸਟਮ, ਉਹਨੇ ਵਿੱਚੇ ਖਿੱਚੀ ਜਾਣੇ,
ਹਾਂ ਕਾ ਇਹ ਤਾਂ ਤੇਰੀ ਗੱਲ, ਹਾਂ ਇਹ ਤਾਂ ਤੇਰੀ ਗੱਲ ਠੀਕ ਆ, ਜਿਹੜਾ ਉੱਪਰ ਫਸਿਆ ਉਹਨੂੰ ਖਿੱਚੀ ਜਾਣਾ।
ਕਿਉਂਕਿ ਭਰੀ ਬੰਨ ਹੋਣੀ ਐ, ਫੋਲਣੀ ਪੈਣੀ ਐ, ਫੇਰ ਚੱਕ ਕੇ ਇਕੱਠੀ ਕਰਨੀ ਪੈਣੀ ਆ।
ਹੂੰ ਹਾਂ, ਬੱਲ ਵੀ ਹਲਾਤੀ।
ਹਾਲਾਤ ਹੀ ਕੰਬਾਈਨ ਨੇ ਤਾਂ ਵਿੱਚ ਨੂੰ ਖਿੱਚ ਲੈਣੀ ਆ।
ਹਾਂ, ਹਾਲੇ ਮਨੇ ਤਿੰਨ ਚਾਰ, ਹੁਣ ਜਿਉਂ ਜਿਉਂ ਇਹਨੇ ਸੁੱਕੀ ਜਾਣਾ, ਪਤਾ ਲੱਗੀ ਜਾਣਾ ਬੱਲਾਂ ਦਾ।
ਹਾਂਜੀ
ਹੁਣ ਦੇਖ ਲੈ ਕਿੱਕਣਾ, ਲੈ ਆ ਝੜਦੀਆਂ ਦੇਖ ਲੈ, ਲੈ ਆ ਦੇਖ ਲੈ ਦਾਣੇ ਕਿੱਕਣਾ ਝੜਦੇ ਆ, ਲੈ ਦੇਖ ਲੈ।
ਬਾਈ, ਉਹ ਤਾਂ ਫਰਕ ਤਾਂ ਹੈਗਾ ਏ। ਮੈਂ ਤਾਂ ਆਪ ਕਹਿੰਦਾ ਦਾਣੇ ਗਿਰਦੇ ਹੇਠਾਂ
ਹੂੰ ਲੈ ਆ ਦੇਖ ਲੈ, ਲੈ
ਕਿ ਬਾਈ ਜਿਹੜੇ ਬੋਦੇ ਆ ਉਹ ਆਪਣੇ ਆਪ ਗਿਰਨੇ ਆ।
ਉੱਪਰ ਫਸ ਗਏ ਨਾ ਦਾਣੇ। ਹੂੰ ਲੈ ਹੂੰ ਪੀਤਾ ਬਣੇ ਵੀ ਤਾਂ ਉਹਨੇ।
ਹੂੰ ਟੁੱਟ ਗਿਆ, ਵਿੱਚ ਬੀਜ ਤਾਂ ਬਣ ਗਿਆ।
ਬਾਕੀ ਚਲੋ ਤੰਦਰੁਸਤੀ ਚਾਹੀਦੀ, ਫਸਲਬਾੜੀ ਦਾ ਹੋ ਜੂ, ਗਾਹਲੀ ਸਾਲ ਹੋ ਜੂ ਘੱਟਾ ਵਾਧਾ।
ਬਿਮਾਰੀ ਨਾ ਲੱਗੇ ਬਸ, ਬਿਮਾਰੀ ਤਾਂ ਫੇਰ ਕਿੱਲਿਆਂ ਦੇ ਕਿੱਲੇ ਖਾ ਜਾਂਦੀ ਹੈ।
ਹਾਂ ਬਸ, ਹਾਂ ਬਸ, ਹੋਰ ਕਿਆ।
ਹੁਣ ਤਾਂ ਚੱਲ ਮਾੜੇ ਮੋਟੇ ਦਾਣੇ ਹੀ ਗਿਰੇ ਆ ਕਿ ਨਹੀਂ ਬਾਈ?
ਹੂੰ ਹੂੰ ਹੋਰ ਕਿਆ,
ਬਾਕੀ ਭਾਈ ਮੌਸਮ ਤਾਂ ਇਹੋ ਜਿਹਾ ਧੋਤਾ ਰੱਬ ਨੇ, ਐਨ ਕਿ ਪਹਾੜ ਵੀ ਦੂਰ ਦੂਰ ਤੱਕ ਦੇਖਣ ਲੱਗ ਗਏ ਤੇ ਬਾਈ। ਉਦਣ ਦਾ
ਲੈ ਹੋਰ ਕਿਆ, ਦਿਖਣ ਲੱਗ ਗਏ, ਪਤਾ ਖੋਰਾ ਜਿਹਾ ਹੋ ਗਿਆ।
ਕੌਰਾ ਜਿਹਾ ਹੋ ਗਿਆ, ਜਿੱਦਣ ਪਈ ਆ ਉਹ ਉਦਣ ਅਸੀਂ ਰੋਪੜ ਨੂੰ ਗਏ ਤੇ ਜੀ, ਬਹੁਤ ਦੂਰ ਦੂਰ ਤੱਕ ਦੇਖਣ ਲੱਗ ਗਿਆ ਤਾ
ਹੂੰ ਹਾਂ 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 ਦਿਖਣ ਲੱਗ ਗਏ ਤੇ ਭਾਈ।
ਬਾਈ। ਆ ਬੂਟੇ ਛੱਡ ਤੇ ਕਿਆ ਚੱਕਰ ਆ?
ਇਹ ਬੂਟੇ ਆਹ ਕਿੱਲੇ ਤੇ ਬਾਅਦ ਚ ਲਾਏ ਤੇ ਬਾ ਪਟਾ ਦੇਣੇ ਆਪਾਂ ਨੇ ਗਾਹਾਂ।
ਅੱਛਾ ਜੀ, ਗਾਹਾਂ ਨੂੰ ਇਹਨੇ ਨੰਬਰ ਲੱਗ ਜਾਣਾ ਜੀ ਧਾਨਾਂ ਦੇ ਪਹਿਲਾਂ,
ਹਾਂ, ਨੰਬਰ ਲਾ ਦੇਣਾ। ਹਾਂ
ਧਾਨਾਂ ਦੇ ਪਹਿਲਾਂ ਬਾਈ ਨਾ ਨੰਬਰ ਲੱਗ ਜਾਣਾ ਅੰਬ ਨੂੰ ਪੂਰਾ।
ਹਾਂ ਹਾਂ, ਮੈਨੂੰ ਕੂਹਰ ਬਹੁਤ ਆਈ ਤੀ। ਬਾਕੀ ਦੇਖੋ ਸਿਰੇ ਲੱਗਦਾ ਨੇੜਾ, ਪਿਛਲੀ ਵਾਰੀ ਸੁੰਡੀ ਪੈ ਗਈ ਤੀ।
ਸੁੰਡੀ ਪੈਕਦੀ
ਹਾਂ ਜੀ, ਮੈਂ ਹੁਣ ਕੱਲ੍ਹ ਨੂੰ ਜਾਊਂਗਾ ਖੇਤੀਬਾੜੀ ਦਫ਼ਤਰ ਰੋਪੜ, ਕੇ ਵੀ ਕੇ ਵਾਲਿਆਂ ਦੇ।
ਅੰਬੀਆਂ ਵਧੀਆ ਲੱਗਦੀਆਂ ਬਾਈ।
ਹਾਂ, ਕੇ ਵੀ ਕੇ ਵਾਲਿਆਂ ਦੇ ਲੈ ਕੇ ਆਊਂਗਾ ਵੀ ਇਹਨੂੰ ਸੁੰਡੀ ਨਾ ਪਵੇ।
ਹੂੰ ਵਧੀਆ ਬਾਈ, ਠੀਕ ਨਾ ਠੀਕ ਹੈ।
ਹਾਂ ਠੀਕ ਨੀ, ਪਿਛਲੀ ਵਾਰੀ ਬਹੁਤ ਝੜ ਗਈ, ਸੁੰਡੀ ਪੈ ਗਈ।
ਦੇਖ ਲਓ ਬਾਈ। ਬਾਈ ਕਿੰਨੇ ਬੂਟੇ ਲੱਗੇ? ਅੱਠ ਸੌ
ਹਮਨੇ ਸੱਤ ਸੌ, ਹਾਂ ਅੱਠ ਸੌ ਬੂਟਾ ਲੱਗ ਗਿਆ ਹੋਣਾ ਮੇਰੇ ਹਿਸਾਬ ਨਾਲ ਤਾਂ।
ਅੱਠ ਸੌ ਬੂਟਾ ਜੇ ਬਾਈ ਵੀਹ ਰੁਪਏ ਲੈਂਦਾ ਕਿੰਨੇ ਹਜ਼ਾਰ ਦੇ ਤੇ?
ਹਾਂ, ਬਹੁਤ ਸੋਲਾਂ ਹਜ਼ਾਰ ਦੇ ਹੋ ਗਏ।
ਸੋਲਾਂ ਹਜ਼ਾਰ ਦੇ ਹੋ ਗਏ। ਕਿੱਥੇ ਆਪਣੇ ਤਿਆਰ ਕਰਕੇ ਲਾ ਲਏ ਆ ਬਾਈ।
ਹੋਰ ਕੀ, ਆਪਣੀ ਤਿਆਰ ਕਰਕੇ ਲਾਤੇ।
ਦੇਖ ਲਓ ਸੋਲਾਂ ਹਜ਼ਾਰ ਦਾ ਕੰਮ ਬਾਈ ਨੇ ਥੋੜੇ ਪੈਸਿਆਂ 'ਚ ਕਰ ਲਿਆ, ਮਿਹਨਤ ਕਰਕੇ ਹੈ ਬਾਈ।
ਹਾਂ, ਹਾਲੇ ਤਾਂ ਮੇਰਾ ਕਿਆਰਾ ਇੱਕ ਮਰ ਗਿਆ, ਉਹ ਪੜਤਾ ਸੂਰਾਂ ਨੇ ਪੜਤਾ ਨਾ, ਇਹਦੇ ਕਰਕੇ ਹੋਊਗਾ ਸਾਰੇ ਪੜਤਾ, ਦੇਖ ਲੈ ਮੈਨੇ।
ਸੂਰਾਂ ਨੇ ਵੜਤਾ ਕਿਆਰਾ। ਹਾਂਜੀ, ਮੂਲੀਆਂ ਮਾਲੀਆਂ ਬਾਈ ਸੂਰ ਬਹੁਤ ਆ ਨਾ, ਕਿਉਂਕਿ ਨਹਿਰਾਂ ਨਦੀਆਂ ਇਹ ਬਹੁਤ ਲਾਗਵਰ
ਹਾਂ ਹਾਂ, ਪਰ ਇੱਕ ਗੱਲ ਹੈ, ਜਿੰਨੇ ਕਿਸਾਨ ਹਰਬੀ ਅਰਬੀ ਚੱਲਦੇ ਆ, ਕੋਈ ਨਹੀਂ ਚੱਲ ਸਕਦਾ।
ਨਹੀਂ ਚੱਲਦਾ ਬਾਈ, ਸਹੀ ਗੱਲ ਹੈ।
ਦੇਖ ਲੈ, ਹਾਲੇ ਨੀਲ ਗਊਆਂ ਨੇ ਇਹਨਾਂ ਦੇ ਪੱਤੇ ਖਾਣੇ, ਕਿੰਨੀਆਂ ਛੀਟੀਆਂ ਤੋੜਨੀਆਂ, ਦਸ ਤੋੜਨੀਆਂ, ਵੀਹ ਤੋੜਨੀਆਂ।
ਹੂੰ ਰੂਲ ਜ਼ਿਆਦਾ ਹੈ, ਕੋਈ ਕਰ ਨਹੀਂ ਸਕਦਾ ਕਿਸਾਨ।
ਹਾਂ।
ਸਬਸਿਡੀਆਂ ਹੈ ਨਹੀਂ ਜਾਂ ਕੋਈ ਨੁਕਸਾਨ ਹੋ ਜਾਵੇ ਤਾਂ ਵੀ।
ਨਾ ਨਾ, ਐ ਕਿਆ ਹੋਣਾ ਮੈਨੂੰ ਕੁਛ ਨਹੀਂ।
ਬਾਈ ਬਾਹਰਲੇ ਦੇਸ਼ਾਂ 'ਚ ਹੀ ਹੈਗਾ ਇਹ, ਜੇ ਨੁਕਸਾਨ ਹੁੰਦਾ ਤਾਂ ਪੈਸਾ ਮਿਲਦਾ ਏ, ਕੋਈ ਮਿਹਨਤ ਕਰੀ ਹੁੰਦੀ ਉਹਨਾਂ ਨੂੰ ਵੀ ਪਤਾ ਏ ਸਰਕਾਰਾਂ ਨੂੰ।
ਹਾਂ। ਹੂੰ। ਹੋਰ ਕਿਆ, ਹੋਰ ਕਿਆ ਬਾਕੀ।
ਚੱਲ ਬਾਈ ਚੱਲੀਏ।
ਹਾਂ, ਕਣਕਾਂ ਜਾਣੀਆਂ ਆਪਣੇ ਵਧੀਆ ਦੀਆਂ।
ਬਾਈ ਅਜੀ ਕਹਣਾ ਆਹ ਬੀਜ ਹੈ ਇਹ ਮੋਟਾ ਕਾਹਤੇ ਕਹਿੰਦੇ ਸੁੱਕਣਾ ਹਲੇ, ਸੁੱਕ ਕੇ ਪਤਲਾ ਹੋ ਜਾਣਾ ਹਲੇ, ਉਦਾਂ ਦੁੱਧ ਹੀ ਆਏ।
ਸੁੱਕਣਾ ਹੀ ਨੇ। ਹਾਂ, ਪਤਲਾ ਹੋ ਜਾਣਾ ਇਹ ਵਿੱਚ। ਹਾਂ, ਗਿੱਧੇ ਦੀ ਸੁੱਕ ਜਾਣੀ।
ਉਦਾਂ ਦੇਖ ਲਓ ਕਣਕਾਂ ਦੀਆਂ ਬੱਲਾਂ ਕਿਹੋ ਜਿਹੇ ਤੇ ਬਾਈ, ਟੌਪ ਦੀ ਕਣਕ ਦੀ ਸਾਰੇ ਹੀ।
ਹੂੰ। ਹਾਂ, ਹੋਰ ਕਿਆ।
ਚਲੋ ਬਾਕੀ ਹੁਣ
ਜਾਣੀ ਇੰਨੀ ਗੱਲ ਆ ਮਨੇ ਮਹਾਰਾਜ ਕਿਰਪਾ, ਹੁਣ ਝਾੜ ਵਧੀਆ ਨਿਕਲਦਾ, ਦੋ ਤਿੰਨ ਸਾਲ ਆਪਾਂ ਐਵੇਂ ਉਹ ਕਹੀ ਜਾਈਏ, ਝਾੜ ਵਧੀਆ ਨਿਕਲਦਾ।
ਹਾਂ ਝਾੜ ਬਾਈ ਵਧੀਆ ਨਿਕਲਦਾ ਏ ਧਾਨਾਂ ਦਾ ਵੀ, ਉਹ ਤੇ ਪਹਿਲਾਂ ਕਣਕ ਵੀ ਵਧੀਆ ਨਿਕਲੀ ਐ।
ਹਾਂ
ਐਤਕੀ ਵੀ ਫੁੱਲ ਟੌਪ ਦੀ ਦੀ ਬਾਈ ਵੀਹ ਪਲੱਸੇ ਦੀ, ਬਸ ਥੋੜਾ ਜਿਹਾ ਜਿਹੜਾ ਹੁਣ ਐਹਣ ਪਈ ਇਹਨੇ ਥੋੜਾ ਜਿਹਾ ਫਰਕ ਪਾ ਲੈਣਾ, ਬਾਕੀ ਮੌਕਾ ਦੱਸੂ।
ਹਾਂ ਹਾਂ, ਪੈ ਜਾਣਾ ਤਿੰਨ ਚਾਰ ਕੁਆਂਟਲ ਦਾ ਮਨੇ ਫਰਕ।
ਹੂੰ ਬਾਕੀ ਮੌਕਾ ਦੱਸੂ ਹੁਣ ਵੀ ਕਿੰਨਾ ਕਿਆ ਸਿਸਟਮ ਹੈ।
ਹਾਂ, ਹਲੇ ਟਾਈਮ ਵੀ ਪਿਆ, ਹਲੇ ਕੁਛ ਨਹੀਂ ਪਤਾ।
ਟਾਈਮ ਵੀ ਪਿਆ ਬਾਈ ਹਲੇ ਦਸ ਪੰਦਰਾਂ ਦਿਨ ਚ ਅਸੀਂ ਹੁਣ ਕਿਹਦੀ ਇੰਨੀ ਨਿਕਲਣੀ ਹੈ, ਜੇ ਕੋਈ ਹੋਰ ਹੋ ਗਿਆ ਕੋਈ ਗੱਲਬਾਤ।
ਹਾਂ, ਧਾਨ ਵੀ ਵਧੀਆ ਨਿਕਲਦੇ ਆ, ਕਣਕ ਵਧੀਆ ਨਿਕਲਦੀ, ਦੋ ਤਿੰਨ ਸਾਲ ਹੋ ਗਏ ਵਧੀਆ ਜਾਣੀ।
ਧਾਨ ਵਧੀਆ ਪਰ ਆਹ ਚੀਜ਼ਾਂ ਦਾ ਡਰ ਲੱਗਦਾ, ਹੋਰ ਕੋਈ ਚੱਕਰ ਨਹੀਂ।
ਐਂ ਤੇ ਡਰ ਲੱਗਦਾ। ਹਾਂ, ਪਿਛਲੀ ਵਾਰੀ ਕਣਕ ਪਤਾ ਵੀ ਨਹੀਂ ਤਾਂ ਵੀ ਇੱਥੇ ਕਣਕ ਆ, ਤੇਤੀ ਕੁਇੰਟਲ ਨਿਕਲੇ, ਬਾਈ ਕੁਇੰਟਲ।
ਤੇ ਨਿਕਲੀ ਆ ਬਾਈ, ਦੇਖਣੇ ਨੂੰ ਇੰਨੀ ਲੱਗਦੀ ਨਹੀਂ ਤੀ ਬਾਈ ਇਹੋ ਜੀ, ਪਰ ਗਿਰੀ ਵੀ ਕਣਕ ਵੀ ਝਾੜ ਦੇਗੀ।
ਹਾਂ, ਮੇਰੀ ਜ਼ਿੰਦਗੀ 'ਚ ਦੋ ਵਾਰੀ ਕਣਕ ਨਿਕਲੀ ਤੇਈ ਕੁਇੰਟਲ ਮੇਰੇ।
ਵਾਹ ਜੀ ਬਾਈ, ਦੇ ਲਾ ਗਿਰੀ ਵੀ ਕਣਕ ਵੀ ਝਾੜ ਦੇਗੀ
ਜੇ ਆਪਾਂ ਹਾਂ ਪੰਜਾਹ ਸਾਲ 'ਚ ਦੇ ਲਾ ਦੋ ਵਾਰੀ ਕਣਕ ਨੇ ਤੇਈ ਤੇਈ ਕੁਇੰਟਲ ਚੌਵੀ ਕੁਇੰਟਲ ਝਾੜ ਦਿੱਤਾ।
ਬਾਈ। ਇਹ ਵੀ ਵਧੀਆ ਸਿਸਟਮ ਸਮਾਂ ਤਾਂ ਉਹ ਜਿੱਦਣ ਹੈਣ ਬਾਈ ਇੱਕ ਵਾਰ ਰਾਤ ਐਂ ਲੱਗਿਆ ਵੀ ਰੱਬ ਪਤਾ ਨਹੀਂ ਕਿਆ ਕਰ ਗਿਆ।
ਹਾਂ, ਕਣਕ ਹੈਗੀ ਵੀ ਉਹਨੇ ਵਧੀਆ।
ਤਕੜੀਆਂ ਕਣਕਾਂ ਏ ਬਾਈ।
ਹਾਂ, ਕਣਕ ਠੀਕ ਆ।
ਵਿੱਚ ਵਿੱਚ ਇਹਦਾ ਉਹਦੇ ਬੱਲ ਕਿਹੋ ਜੀ ਕਰੀ ਵੀ ਤੁਹਾਨੂੰ ਹੁਣ ਵੀਡੀਓ ਹੁੰਦਾ ਬਾਈ, ਚਿੱਟੀਆਂ ਨਹੀਂ ਬਾਈ, ਉਹਦੇ ਬੱਲ ਡੁੰਡੇ ਕਰੀ ਵੀ ਇਹ ਤੁਹਾਨੂੰ ਇਹ ਦਿਖਾਉਂਦਾ ਮੈਂ ਬੱਲ।
ਅਮਨੇ ਚਿੱਟੀਆਂ ਹੋਈ ਜਾਣੀਆਂ। ਹਾਂ ਹਾਂ
ਆ ਦੇਖੋ ਬੱਲ ਨੂੰ ਕਿੰਨਾ ਨਖਾਰ ਰਿਹਾ। ਆਹ ਬੱਲ ਦੇਖੋ ਬਾਈ, ਜਿੱਕਣਾ ਕੋਈ ਪੱਕੀ ਬੱਲ ਆ ਨਾ ਐਂ ਕੱਢਤੀ।
ਹਾਂ, ਜਿਹੜੀ ਜ਼ਿਆਦਾ ਪੱਕੀ ਆ।
ਆਹ ਦੇਖੋ,
ਬੱਲੇ ਬੱਲੇ ਬੱਲੇ, ਹੁਣੇ ਜੀ ਸਾਰੀ ਝਾੜ ਤੇ।
ਤੈਨੂੰ ਮੈਂ ਤਾਂ ਇਹ ਕਹਿੰਦਾ ਬਾਈ ਆਪਾਂ ਨੂੰ ਦਿਖਦਾ ਘੱਟ ਨਾ।
ਬੱਲੇ ਬੱਲੇ।
ਆਹ ਦੇਖੋ ਇੱਕ ਸਾਈਡ ਬਾਈ ਸਾਰੀ ਉਹ ਚੱਕਦੀ।
ਹੂੰ, ਅਮਨੇ ਇੱਕ ਹੋਰ ਆ, ਇਹ ਉੱਪਰ ਵੀ ਦਾਣਾ ਛੱਡਿਆ।
ਹਾਂਜੀ ਛੱਡੇ ਨਹੀਂ, ਮੈਂ ਤੁਹਾਨੂੰ ਕਹਿੰਦਾ ਖਾਲੀ ਕਰ ਛੱਡੀ
ਹਾਂ, ਦੇ ਲੈ ਬਈ, ਲੈ ਇੱਕ ਦੋ ਤਿੰਨ ਚਾਰ।
ਇਹ ਬਾਈ। ਆ ਦੇਖ ਇੱਕ ਨਹੀਂ ਹੈਗਾ, ਇਹ ਆਪਾਂ ਨੂੰ ਦੇਖਣੇ ਪੈਣੀ ਆ ਬਾਈ। ਆ ਦੇਖੋ ਹੌਲੀ ਹੌਲੀ ਨਿਗਾਹ ਜਾ ਪੈਂਦੀ ਨਾ, ਦੇਖੋ
ਹਾਂ ਹਾਂ ਹਾਂ, ਉਹਨੇ ਆ ਲੈ ਬਈ ਬਾਤ ਤੇਰੇ ਲੈ।
ਕਿ ਨਹੀਂ ਬਾਈ?
ਹੂੰ,
ਦੇਖ ਲਓ ਕਿੰਨਾ ਫਰਕ ਹੈ ਬਾਈ।
ਹੋਰ ਕਿਆ, ਬਹੁਤ ਬੱਲੇ ਲੈ।
ਚੱਲ ਬਾਈ ਚੱਲੀਏ ਹੁਣ, ਜਿਹੜਾ ਕੋ ਹੋਣਾ ਤਾਂ ਹੁਣ ਹੋਏ ਗਿਆ, ਹੁਣ ਸਾਡਾ ਕੋਈ ਜ਼ੋਰ ਨਹੀਂ ਇਹਦੇ ਅੱਗੇ ਚੱਲਣਾ।
ਹੋਰ ਕਿਆ ਮੈਂ, ਹਾਂ ਕੋਈ ਗੱਲ ਨਹੀਂ।
ਜਿਹੜਾ ਥੱਲੇ ਦਾਣਾ ਗਿਰ ਗਿਆ ਉਹ ਹੁਣ ਥੱਲੇ ਵਾਲੇ ਜੀਆਂ ਦੇ ਹੱਥ ਹੈ।
ਹੂੰ,
ਕੀੜੀ ਹੋਈ, ਹੋਰ ਹੋਈ, ਭੂੰਡ ਹੋਇਆ, ਮੱਖੀ ਹੋਈ, ਉਹਦਾ ਹੋ ਗਿਆ ਹੁਣ ਉਹ ਬਾਈ।
ਹੋਰ ਹਾਂ,
ਚੱਲ ਬਾਈ ਚੱਲੀਏ।
ਹੋਰ ਕਿਆ।